ਅੱਜ ਗੁਰਦੁਆਰਾ ਬੀਬੀ ਪੰਜਾਬ ਕੌਰ ਦੇ ਵਿੱਚ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਆਈ ਵਾਰ ਆਏ ਮਹੀਨੇ ਦੀ ਤਰ੍ਹਾਂ। ਤਾਂ ਇੱਥੇ ਅੱਡੋ ਅੱਡ ਸੰਗਤਾਂ ਵੱਲੋਂ ਕੋਈ 100 ਰੁਪਈਆ, ਕੋਈ 500 ਰੁਪਈਆ, ਕੋਈ 1000 ਰੁਪਈਆ, ਕੋਈ 50 ਰੁਪਈਆ, ਕੋਈ 10 ਰੁਪਈਏ ਹਿੱਸਾ ਪਾਉਂਦਾ। ਕੁਝ ਗੁਰਦੁਆਰਾ ਪ੍ਰਬੰਧਕੀ ਵੱਲੋਂ ਘਾਟ ਬੇਨਤੀਆਂ ਦਾ ਹੱਲ ਕਰਿਆ ਜਾਂਦਾ। ਤਾਂ ਹਰ ਸੰਗਰਾਂਦ ਤੇ ਵਧੀਆ ਲੰਗਰ ਲੱਗਦਾ ਬਈ। ਤਾਂ ਤੁਹਾਨੂੰ ਅੱਜ ਸਾਰਾ ਦਿਖਾਉਣੇ ਆ ਉਹ। ਤੇ ਇੱਥੋਂ ਦੇਗ ਵਰਤੀ ਜਾਂਦੀ ਹੈ ਜੋ ਦਰਬਾਰ ਸਾਹਿਬ ਦੇ ਵਿੱਚੋਂ ਸੰਗਤਾਂ ਆਉਂਦੀਆਂ। ਹੋਰ ਵੀ ਬਹੁਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਜੀ ਮੰਨ ਲਓ ਸੰਗਰਾਂਦ ਦੇ ਦਿਹਾੜੇ ਤੇ ਆਈ ਦਾ ਮਹੀਨੇ ਦੀ ਤਰ੍ਹਾਂ ਲੰਗਰ ਲੱਗਦਾ, ਤੇ ਅੱਜ ਕਾਹਦਾ ਲੰਗਰ ਲਗਾਇਆ ਗਿਆ ਸੰਗਤ ਵਾਸਤੇ ਜੀ?
ਅੱਜ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਅੱਜ ਜੀ ਇੱਥੇ ਸਾਰੀ ਸੰਗਤ ਵਾਸਤੇ ਖੀਰ ਦਾ ਲੰਗਰ ਲਾਇਆ ਗਿਆ ਜੀ।
ਹਾਂਜੀ।
ਇਹ ਲੰਗਰ ਜੀ ਹਰ ਮਹੀਨੇ ਲੱਗਦਾ ਹੈ, ਹੋ ਗਏ 4-5 ਸਾਲ ਹੋ ਗਏ ਜੀ।
ਹਾਂਜੀ, ਇਹ ਮੰਨ ਲਓ ਵੀ ਜਿਹੜੇ ਜਿਵੇਂ ਲੰਗਰ ਲੱਗਦਾ ਜੀ, ਇਹ ਜਿਹੜਾ ਸਹਿਯੋਗ ਆ ਇਹ ਸੰਗਤ ਵੱਲੋਂ ਹੀ ਆ ਜਾਂਦਾ ਕਿ ਵੀ ਆਪਾਂ ਗੁਰਦੁਆਰੇ ਵੱਲੋਂ ਵੀ ਪੈ ਜਾਂਦੇ ਨੇ ਜੀ?
ਨਹੀਂ ਜੀ, ਇਹ ਜਿਹੜਾ ਲੰਗਰ ਲਾਇਆ ਜਾਂਦਾ ਸਾਰੀ ਸੰਗਤ ਵੱਲੋਂ ਜੀ, ਆਪਣੇ ਪਿੰਡ ਦੇ ਨਗਰ ਵੱਲੋਂ ਲਾਇਆ ਜਾਂਦਾ।
ਕੋਈ 100 ਦੇ ਦਿੰਦਾ, ਕੋਈ 50,
ਕੋਈ 200, ਕੋਈ 500, ਕੋਈ 1000 ਵੀ ਦੇ ਜਾਂਦਾ।
ਹਾਂ, ਕੋਈ 10, ਕੋਈ 20, ਹਨਾ ਜੀ?
ਹਾਂਜੀ।
ਜਿੰਨੀ ਕਿਸੇ ਦੀ ਸ਼ਰਧਾ ਜੀ।
ਬਾਕੀ ਦੁੱਧ ਵੀ ਜਿਹੜਾ ਜਿਹੜਾ ਆਉਂਦਾ ਜੀ ਸਾਰਾ ਲੰਗਰ ਦਾ ਹੀ ਆਉਂਦਾ ਜੀ, ਪਿੰਡ ਦੇ ਵਿੱਚੋਂ ਹੀ ਆਉਂਦਾ ਜੀ ਸਾਰਾ।
ਠੀਕ ਹੈ ਵੀ ਵੱਧ ਤੋਂ ਵੱਧ ਅਪੀਲ ਆ ਵੀ ਸੰਗਰਾਂਦ ਤੇ ਪਹੁੰਚਿਆ ਕਰੋ, ਹਨਾ ਜੀ?
ਹਾਂਜੀ, ਵੱਧ ਤੋਂ ਇਹੀ ਅਸੀਂ ਨਗਰ ਨੂੰ ਬੇਨਤੀ ਕਰਦੇ, ਲਵੇ ਲਾਉਣੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਵੀ ਇੱਥੇ ਸ਼ਰਧਾ ਗੁਰੂ ਘਰ ਜਿਹੜੀ ਬੀਬੀ ਪੰਜਾਬ ਕੌਰ ਦਾ ਗੁਰਦੁਆਰਾ ਜੀ, ਇੱਥੇ ਪੂਰੀ ਸ਼ਰਧਾ ਹੋ ਗਈ ਸਾਡੇ ਨਗਰ ਨੂੰ।
ਹਾਂਜੀ ਹਾਂ।
ਬਹੁਤ ਇੱਥੇ ਆਏ ਸੰਗਰਾਂਦ ਤੇ ਬਹੁਤ ਇਕੱਠ ਹੁੰਦਾ, ਰੋਜ਼ ਰੋਜ਼ ਹੀ ਇੱਥੇ ਬਹੁਤ ਇਕੱਠ ਹੁੰਦਾ ਜੀ।
ਠੀਕ ਹੈ ਜੀ।
ਇੱਕ ਬਾਬਾ ਜੀ ਨੇ ਜਿਹੜੇ ਸਾਡੇ ਗ੍ਰੰਥੀ ਸਾਹਿਬ ਜੀ, ਉਹਨਾਂ ਦਾ ਬਹੁਤ ਸਹਿਯੋਗ ਆ ਜੀ ਸਾਡੇ ਨਗਰ ਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਹੋਰ ਜੀ ਡਾਕਟਰ ਸਾਹਿਬ ਕਿਵੇਂ ਹੋ? ਸਾਰੀਆਂ ਸੰਗਤਾਂ ਪਿਆਰ ਦੇ ਨਾਲ ਲੰਗਰ ਛਕ ਰਹੀਆਂ ਨੇ ਪੰਗਤਾਂ ਦੇ ਵਿੱਚ, ਸ਼ਰਧਾ ਦੇ ਵਿੱਚ ਬਹਿ ਕੇ। ਚਾਚਾ ਜੀ ਕਿਵੇਂ, ਵਧੀਆ ਚੱਲਦਾ ਜੀ ਲੰਗਰ?
ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਚੱਲਦਾ ਜੀ।
ਜਿਹੜਾ ਸੱਚੇ ਦਿਲ ਨਾਲ ਸੇਵਾ ਕਰਦਾ ਫਲ ਮਿਲਦਾ ਵਧੀਆ?
ਫਲ ਮਿਲਦਾ ਜੀ। ਪੱਕਾ ਮਿਲਿਆ, ਆਪਾਂ ਨੂੰ ਤਾਂ ਮਿਲਿਆ ਜੀ।
ਹਾਂਜੀ, ਹਰ ਇੱਕ ਨੂੰ। ਆਪਾਂ ਪਹਿਲਾਂ ਵੀ ਮਾਈਕ 'ਚ ਬੋਲ ਕੇ ਹਟੇ ਹਾਂ। ਹੋਰ ਬਾਈ, ਆਈ ਸੰਗਰਾਂਦ ਤੇ ਪਹੁੰਚ ਰਹੇ ਹੋ ਬਾਈ ਜੀ?
ਹਾਂਜੀ ਹਾਂ।
ਵਧੀਆ ਸੰਗਤ ਆਉਣ ਲੱਗ ਗਈ?
ਬਹੁਤ ਵਧੀਆ ਸੰਗਤ ਆ, ਸਾਰਾ ਭਰ ਜਾਂਦਾ।
ਸੰਗਤ ਵਧੀਆ ਆਉਣ ਲੱਗ ਗਈ ਜੀ, ਵਧੀਆ ਭਰਵਾਂ ਹੁੰਗਾਰਾ ਮਿਲਦਾ।
ਪੂਰਾ ਵਧੀਆ, ਪੂਰਾ ਵਧੀਆ। ਕਿਰਪਾ ਬਾਬੇ ਦੀ।
ਬਾਬੇ ਦੀ ਕਿਰਪਾ ਦੇ ਹਿਸਾਬ ਨਾਲ ਜੀ ਆਪਣਾ ਜਿਹੜਾ ਉੱਪਰ ਦਾ ਕੋਈ ਜੀ ਪੂਰ ਚੜ ਜੂਗਾ ਜੀ?
ਪੂਰ ਚੜੂਗਾ ਜੀ, ਬਹੁਤ ਸੰਗਤ ਦੀ ਸੇਵਾ ਜੀ।
ਠੀਕ ਹੈ ਜੀ, ਠੀਕ।
ਉਹ ਦੇਗ ਵਾਲੇ ਤੋਂ ਪੁੱਛ ਕੇ ਸਾਰਾ।
ਆਈ ਤੂੰ ਆ ਕਰਾਂ ਮਾਈਆਂ ਦੀ ਵੀਡੀਓ ਬਣਾ ਲਾ ਕਰਾਂ ਸਾਰੀਆਂ ਦੀ। ਹੋਰ ਜੀ, ਲੰਗਰ ਦੀ ਸੇਵਾ ਵਧੀਆ ਚੱਲਦੀ ਹੈ ਜੀ? ਅੱਛਾ ਜੀ, ਲੋਕ ਬਹੁਤ ਸਹਿਯੋਗ ਦੇਣ ਲੱਗ ਗਏ ਜੀ।
ਪੂਰਾ ਦਿੰਦੇ ਨੇ।
ਜਿੱਦੇ ਦਾ ਜੀ ਦਰਬਾਰ ਸਾਹਿਬ ਬਣਨ ਲੱਗਿਆ ਜੀ ਆਪਣਾ, ਉਹਦੇ ਦੇ ਲੋਕਾਂ ਨੇ ਭਰਵਾਂ ਹੁੰਗਾਰਾ ਮਿਲਦਾ ਵਧੀਆ?
ਵਧੀਆ ਮਿਲਦਾ ਪੂਰਾ।
ਮਾਇਆ ਪੱਖੋਂ ਵੀ, ਸੇਵਾ ਪੱਖੋਂ ਵੀ, ਸਾਰੇ ਕਾਸਿਆਂ ਪੱਖੋਂ ਜੀ।
ਵਧੀਆ, ਪੂਰਾ ਵਧੀਆ, ਸਾਰਾ ਕੁਝ ਵਧੀਆ ਮਿਲਦਾ।